ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੇਰੋਂ ਤੋਂ ਨੌਸ਼ਹਿਰੇ ਪੰਨੂਆਂ ਤੋਂ ਕੋਈ 5-5 ਕਿਲੋਮੀਟਰ ਦੀ ਦੂਰੀ ਤੇ ਪਿੰਡ ਢੋਟੀਆਂ, ਭਾਉ ਅਨੋਖ ਸਿੰਘ ਉਹਨਾਂ ਦੇ ਕੋਲ ਆਏ ਆ। ਸੋ ਕਾਫੀ ਵੀਡੀਓ ਪਹਿਲਾਂ ਵੀ ਆਪਾਂ ਪਾਉਂਦੇ ਰਹੇ ਹਾਂ, ਵਿੱਚ ਥੋੜਾ ਜਿਹਾ ਗੈਪ ਪੈ ਗਿਆ ਕੋਈ 15-20 ਕੁ ਦਿਨਾਂ ਦਾ, ਠੀਕ ਹੈ ਜੀ। ਤੇ ਵੈਸੇ ਪਸ਼ੂ ਰੂਟੀਨ ਦੇ ਵਿੱਚ ਹੀ ਆਉਂਦੇ ਆ, ਕੋਈ ਭਰਾ ਆਪਦਾ ਸੰਪਰਕ ਆਪਣਾ ਤਾਲਮੇਲ ਤੁਸੀਂ ਬਣਾ ਕੇ ਰੱਖ ਲਿਆ ਕਰੋ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਬਿਲਕੁਲ ਰੂਟੀਨ ਦੇ ਵਿੱਚ ਤੁਸੀਂ ਲੈਂਦੇ ਰਿਹਾ ਕਰੋ। ਮਾਲ ਆਉਂਦਾ ਰਹਿੰਦਾ, ਪਸ਼ੂ ਆਉਂਦੇ ਰਹਿੰਦੇ ਆ, ਮੱਝਾਂ ਹੋਣ ਚਾਹੇ ਵਹਿੜਾਂ, ਠੀਕ ਹੈ ਜੀ। ਇਸੇ ਤਰ੍ਹਾਂ ਰੂਟੀਨ ਦੇ ਵਿੱਚ ਭਾਊ ਹੋਣੀ ਕੰਮ ਕਰਦੇ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ, 9 ਜਨਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ, ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ। ਦੋ ਤੋਕੜ ਗੱਭਣ ਤੁਹਾਨੂੰ ਝੋਟੀਆਂ ਮੱਝਾਂ ਆਪਾਂ ਦਿਖਾ ਦਿਆਂਗੇ, ਠੀਕ ਹੈ ਜੀ। ਇੱਕ ਕੱਲੀ ਤੋਕੜ ਆ ਤੇ ਇੱਕ ਸਮੇਤ ਬੱਚੇ ਦੇ ਤੁਹਾਨੂੰ ਵਹਿੜ ਦਿਖਾ ਦਿਆਂਗੇ, ਠੀਕ ਹੈ ਜੀ। ਸੂਈ ਨੂੰ ਸਮਾਂ ਪੁੱਛ ਲਵਾਂਗੇ ਕਿੰਨੇ ਕੁ ਦਿਨਾਂ ਦੀ ਸੂਈ ਆ। ਸਭ ਤੋਂ ਪਹਿਲਾਂ ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਾਹਿਬ, ਕੀ ਹਾਲ ਚਾਲ ਆ?
ਬੜੇ ਵਧੀਆ ਭਾਊ ਜੀ।
ਸਾਰੇ ਮੇਰੇ ਭੈਣ ਭਰਾ ਨੂੰ ਸਤਿ ਸ੍ਰੀ ਅਕਾਲ। ਥੋੜਾ ਜਿਹਾ ਨਾ ਮਾਫੀ ਦੇਣੀ, ਥੋੜਾ ਜਿਹਾ ਨਾ ਮਲੰਦ ਹੁੰਦੇ ਆ, ਕੰਮ ਢਿੱਲਾ ਰਿਹਾ ਥੋੜਾ ਜਿਹਾ ਨਾ, ਤਦ ਕਰਕੇ ਥੋੜਾ ਮਾਲ ਠੰਡ ਠੁੰਡ ਦੇ ਚੋਡਾ ਫੜਿਆ ਨਾ ਗਿਆ।
ਅੱਛਾ ਜੀ। ਹਾਂ ਹਾਂ, ਮਾੜਾ ਖਾ ਖੂ ਕੇ ਹੁਣ ਪੰਜੀਰੀਆਂ ਪੰਜੂਰੀਆਂ ਦਾ ਮਾਰ ਗਜਰੇਲੇ ਗਜਰੂਲੇ ਆਇਆ ਕਰੀਏ ਕਿ
ਤੇ ਤੇਰੇ ਆਖਿਆ ਹੁਣ ਵਿਹਲੇ ਆਂਦੇ ਹੁੰਦੇ ਤੋਂ ਪਤਾ ਲੱਗਣ ਲੱਗ ਪਈਆਂ ਵਾ, ਤੇ ਹੁਣ ਇਸੇ ਕੰਮ ਤੇ ਹੀ ਆ।
ਆਹੋ ਆਹੋ, ਬਸ ਬਸ ਚੜ੍ਹਦੀ ਕਲਾ ਲਈ ਜਾਈਏ,
ਹਾਂਜੀ, ਲਿਆਉਂਦੇ ਰਹੇ ਦੋ ਘਰਾਂ ਪੌਣ ਪੌਣ ਕਰਦੇ ਰਹੇ ਤੇ ਡੰਗਰ ਉਤਰਾ ਨਿਕਲ ਜਾਂਦੇ ਰਹੇ ਰਾਜ ਸਿਆਂ।
ਵੇਖ ਭੂਖ ਜਾਂਦੇ ਰਹੇ ਆ।
ਹਾਂਜੀ, ਵੇਖ ਵੂਖ ਜਾਂਦੇ ਰਹੇ। ਇਹ ਤੇ ਚੰਗੀਆਂ ਮੱਝਾਂ ਤਿੰਨ ਸੀ ਤੇ ਤਿੰਨੇ ਇੱਕੇ ਘਰ ਚੱਲ ਗਏ, ਦੋ ਤੇ ਆਪਣੇ ਸਾਕਾਂ ਹੀ ਚੱਲ ਗਈਆਂ ਤੇ ਮੁੜ ਕੇ ਆਏ ਕਰਕੇ ਫੇਰ ਓਡਾ ਮਾਲ ਫੜਿਆ ਵੀ ਨਾ ਗਿਆ ਤੇ ਦੋ ਤਿੰਨ ਤੋਕੜਾਂ ਅੱਗੇ ਲੈਣੀ ਉਹ ਵੇਗੇ ਤੇ ਆ ਵੀ ਆਪਣੀਆਂ ਦੋਵੇਂ ਝੋਟੀਆਂ ਤੋਕੜਾਂ ਗੱਭਣਾਂ ਵਾ।
ਠੀਕ ਆ ਠੀਕ ਆ। ਹਾਂ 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 ਹਾਂ, ਠੀਕ ਠੀਕ ਆ, ਠੀਕ ਆ।
ਹਾਂਜੀ
ਲਓ ਦੋਸਤੋ, ਮਾਲ ਇਸੇ ਤਰ੍ਹਾਂ ਵੈਸੇ ਆਇਆ ਕਰੂਗਾ, ਠੀਕ ਆ ਜੀ। ਵਿੱਚ ਥੋੜਾ ਬਹੁਤਾ ਕਿਤੇ ਨਾ ਕਿਤੇ ਚਲੋ ਕੋਈ ਨਾ ਕੋਈ ਕੋਈ 100 ਕੰਮ ਕਾਰ ਵਿੱਚ ਪੈ ਪੂ ਜਾਂਦੇ ਆ ਤੇ ਕਬੀਲਦਾਰੀ ਆ ਹਰੇਕ ਕੰਮ ਕਰਦੀ, ਠੀਕ ਆ ਜੀ। ਵਿੱਚੋਂ ਕਿਤੇ ਨਾ ਕਿਤੇ ਕੋਈ ਚਲੋ ਨਿੱਕੀ ਹੋ ਜਾਂਦੀ ਆ। ਫਿਲਹਾਲ ਮੇਰਾ ਭਰਾ ਤੁਸੀਂ ਤਾਲਮੇਲ ਆਪਣਾ ਬਣਾ ਕੇ ਰੱਖ ਲਿਓ। ਅੱਜ ਜਿਹੜੇ ਪਸ਼ੂ ਆਪਾਂ ਤੁਹਾਨੂੰ ਟੋਟਲ 4 ਦਿਖਾਉਣੇ ਆ। ਸੋ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਤੋਕੜ ਗੱਬਣ ਮੱਝਾਂ ਝੋਟੀਆਂ ਦੀ, ਚੈੱਕ ਪਾਸ ਨੇ, ਨਾਲ ਦੀ ਨਾਲ ਦੁੱਧ ਵੀ ਆਪਾਂ ਪੁੱਛਾਂਗੇ ਕਿੰਨੇ ਸਮੇਂ ਦੀਆਂ ਗੱਬਣ, ਉਹ ਵੀ ਡਿਟੇਲ ਲੈ ਲਾਂਗੇ, ਠੀਕ ਆ ਜੀ। ਹੋਰ ਭਾਊ ਜੀ ਬਾਕੀ ਸਿਹਤ ਸੂਹ ਤੰਦਰੁਸਤ ਪੂਰੀ?
ਹਾਂ, ਠੀਕ ਠਾਕ ਰਾਜ ਸਿਆਂ, ਕਿਰਪਾ ਮਾਲਕ ਦੀ।
ਠੀਕ ਆ। ਗੁਰਲਾਲ ਵੀਰੇ ਓਕੇ ਰਿਪੋਰਟਾਂ?
ਮੈਂ ਨਾ ਵਧੀਆ ਵਧੀਆ, ਬਾਬੇ ਨਾਨਕ ਦੀ ਕਿਰਪਾ ਆ ਸੰਧੂ ਸਾਹਿਬ।
ਠੀਕ ਹੈ ਮਹਾਰਾਜ। ਹੈ ਕਿਤੇ ਹੋਰ ਕਿਤੇ ਦੂਜਾ ਕੋਈ ਗਾਣਿਆਂ ਗੁਣਿਆਂ ਕੇ ਮਾਡਲਿੰਗ ਤੇ ਕਰਨ ਲੱਗ ਪਿਆ?
ਨਹੀਂ ਨਹੀਂ, ਬਾਬੇ ਦੇ ਮੱਥਾ ਟੇਕਣ ਗਿਆ ਤਰਨਤਾਰਨ ਸਾਹਿਬ।
ਨਹੀਂ ਵਧੀਆ ਲੱਗਦਾ ਪੂਰਾ ਡਰੈਸ, ਬਹੁਤ ਵਧੀਆ।
ਹਾਂ
ਤੇ ਭਾਊ ਜੀ ਦੋ ਤੋਕੜ ਆਪਣੇ ਕੋਲ ਗੱਭਣ ਨਾਗ ਨੇ, ਚੈੱਕ ਪਾਸ ਦੋਵੇਂ ਆ?
ਹਾਂਜੀ ਵੀਰ ਜੀ, ਚੈੱਕ ਪਾਸ। ਇਹਨੂੰ ਰਾਜ ਸਿਆਂ ਆਪਣਾ 5.5 ਪੌਣੇ 6 ਮਹੀਨੇ ਹੋ ਗਏ ਇਹਨੂੰ, ਤੇ ਦੱਸਣ ਨੂੰ ਭਾਵੇਂ 7 ਕਿਲੋ ਦੱਸੀਏ, ਇਹਦੇ ਥੱਲੇ 5 5.5 ਕਿਲੋ ਦੁੱਧ ਆ ਜਿਹੜਾ ਆਪਾਂ ਚਵਾ ਦੇਣਾ ਦੋਵੇਂ ਟਾਈਮ ਬਿਨਾਂ ਟੀਕੇ ਤੋਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਲੀਟਰ ਵਾਲਾ।
ਲੀਟਰ ਵਾਲਾ ਮਲ ਦੁੱਧ ਆ ਜਿਹੜਾ 5 ਤੋਂ ਬਾਹਰ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਹਰ ਆਪਣਾ
ਵੀ 5 ਲੀਟਰ ਤੋਂ ਬਾਹਰ ਹੀ ਆ ਤੇ 7 ਮਹੀਨਿਆਂ ਦੀ ਚੈੱਕ ਪਾਸ ਆ।
ਸੱਤਾਂ ਦੀ ਨਹੀਂ, ਛੇਆਂ ਦੇ ਲਾਗੇ ਬੰਨੇ ਹੋਣਗੇ।
5.5 ਪੌਣੇ 6 6 ਇੱਥੇ ਆ ਬਾਹਰ।
ਠੀਕ ਆ, ਵੀ 5.5 ਤੋਂ ਬਾਹਰ ਆ ਤੇ 6 ਦੇ ਅੰਦਰ ਬਾਹਰ ਹੀ ਆ, ਠੀਕ ਆ ਜੀ।
ਹਾਂਜੀ ਅੰਦਰ। ਹਾਂਜੀ ਹਾਂਜੀ
ਠੀਕ ਆ, ਲਿਆ ਗੁਰਲਾਲ ਖੋਲ ਵੀਰ। ਅੱਗੇ ਫਿਰ ਦੂਜੇ ਕੁ ਸੂਬੇ ਲਈ ਗੱਭਣ ਹੋਊਗੀ ਹੈ ਨਾ?
ਹਾਂਜੀ,
ਠੀਕ ਆ, ਠੀਕ ਆ,
ਬਾਕੀ ਸੀਲ ਸਾਊ ਬੜੀ ਆ, ਟੀਕਾ ਟੀਕਾ ਕੋਈ ਨਹੀਂ ਲੈਣਾ, ਦੋਵੇਂ ਟਾਈਮ ਚੋਣੀ ਆ ਆਪਾਂ,
ਟੀਕਾ ਟਾਕਾ ਕੋਈ ਨਹੀਂ,
ਠੀਕ ਆ। ਲਓ ਵੀ ਪਹਾੜੇ ਤੇ ਦੋਸਤੋ ਚਾਰ ਤੇ ਮਿਲਦੀ ਕਰਮਾਂ ਵਾਲੀ।
ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਆਹ ਦੇਖੋ ਫੇਸ ਕੁਆਲਿਟੀ ਮੂੰਹ ਮੱਥੇ ਦੀ ਚੰਗੀ ਆ। ਹਾਂ ਗੁਰਲਾਲ ਵੀਰੇ ਐ ਨੂੰ ਤੋਰੀ ਮਾੜਾ ਜਿਹਾ। 5 ਕਿਲੋ ਦੋਸਤੋ ਦੁੱਧ ਪੰਜੋਂ ਬਾਹਰ ਹੀ ਹੋਵੇਗਾ, ਪਰ 5 ਕਿਲੋ ਮੰਨ ਕੇ ਮੇਰਾ ਭਰਾ ਕੋਈ ਸੌਦਾ ਕਰ ਲੇ।
ਬਾਹਰ ਆ 5 ਤੋਂ।
ਆਹ ਦੇਖੋ ਝੋਟੀ ਚੰਗੀ ਆ, ਨਵਾਂ ਅੰਗ ਆ, ਠੀਕ ਆ ਜੀ। ਤੇ ਗਾਂ ਦੂਜੇ ਸੂਬੇ ਲਈ ਤੁਸੀਂ ਸਮਝ ਲਿਓ ਜੇ ਵੀ ਗਾਂ ਸੂਣੀ ਆ, ਪਹਿਲੇ ਸੂਬੇ ਦੇ ਵਿੱਚ ਚੱਲ ਰਹੀ ਹੋਵੇਗੀ, ਠੀਕ ਆ ਜੀ। ਤੇ ਤੋਕੜ ਗੱਬਣ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ। ਬਾਕੀ ਮੂੰਹ ਮੱਥੇ ਦੀ ਝੋਟੀ, ਮੱਥੇ ਮੁੱਥੇ ਦੀ ਬਿਲਕੁਲ ਬਲੈਕ ਆ, ਕੋਈ ਇਹ ਨਹੀਂ ਹੈਗਾ ਕਿ ਕ੍ਰੋਸ ਆ ਜਾਂ ਵਾਲ ਮੱਥੇ 'ਚ ਫੁੱਲ ਬਣਿਆ, ਠੀਕ ਆ। ਸਿੰਗ ਸੁੰਗ ਗੁਲਾਈ ਦੇ ਵਿੱਚ।
ਭਾਵੇਂ ਕੋਈ ਬੱਚਾ ਫੜੀ ਫਿਰੇ, ਜਨਾਨੀ ਚੋਵੇ, ਬੁੱਢੀ ਚੋਵੇ, ਬੰਦਾ ਚੋਵੇ, ਭੈਣ ਚੋਵੇ, ਕੋਈ ਚੋਵੇ।
ਆ ਠੀਕ ਆ ਜੀ।
ਅੱਛਾ।
ਅੱਜ ਵਾਲੀ ਵੀਡੀਓ ਤਾਂ ਭਾਊ ਜੀ ਵਾਰਮ ਅਪ ਵਾਲੀ ਆ।
ਹਾਂਜੀ।
ਉਹ ਜਿਵੇਂ ਖਿਡਾਰੀ ਪਲੇਅਰ ਪਹਿਲਾਂ ਵਾਰਮ ਅਪ ਨਹੀਂ ਹੁੰਦੇ ਵੀ ਅੱਜ।
ਆਹ ਗੱਲ ਸਹੀ। ਦੂਜੀ ਵਾਰੀ ਥੋੜਾ ਜਿਹਾ ਆਪਾਂ ਮਗਾਂਗੇ।
ਆਹੋ ਆਹੋ
2025 ਦਾ ਵਾਰਮ ਅਪ ਆ।
ਨਹੀਂ, ਦੂਜੀ ਵਾਰੀ ਕੀ ਨਾ ਹੁਣ ਕੰਮ ਚਾਲੂ ਆ, ਆਪਾਂ ਪਰਸੋਂ ਚੌਥ ਨੂੰ ਫੇਰ ਪਾਉਣੀ ਆ।
ਆਹ ਆਹ ਬਿਲਕੁਲ ਬਿਲਕੁਲ, ਫੇਰ ਰੇਬਾਂ ਪੈਣੀਆਂ ਅਸਲ ਦੇ ਵਿੱਚ।
ਹਾਂ, ਅੱਜ ਲਿਆਣੀ ਨਹੀਂ ਗਿਆ, ਪਰਸੋਂ ਤੇ ਦੋ ਮਾਲ ਆਪਣੇ ਮੱਝਾਂ ਫੜੀਆਂ ਵਾ ਤੇ ਅੱਜ ਸਾਡੇ ਤੋਂ ਜਾਇਆ ਨਹੀਂ ਗਿਆ, ਇਹ ਚਲ ਗਿਆ ਕਰਕੇ, ਤੇ ਆਪਾਂ ਪਰਸੋਂ ਨੂੰ ਪਾਉਣੀਆਂ, ਦੋ ਮੱਝਾਂ ਲਈਆਂ ਵਾ।
ਹਾਂ ਠੀਕ ਆ, ਠੀਕ ਆ, ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਦੱਸੋ, ਇਹ ਤੋਕੜ ਗੱਬਣ ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਝੋਟੀ ਸਾਫ ਸੁਥਰੀ ਆ। ਪਿੰਡੇ ਦੀ ਗੱਲ ਕਰ ਲਈਏ, ਹਵਾਨੇ ਚੱਡੇ ਦੀ ਗੱਲ ਕਰ ਲਈਏ, ਸਾਫ ਸੁਥਰੀ ਆ।
ਚਵਾਈ ਬਹੁਤ ਵਧੀਆ ਹੈ, ਕਿਤੇ ਨਾ ਦਿੰਦੇ ਆ ਜਿੱਥੇ ਸੱਜਰ ਪਹੂ ਦੀ ਚਵਾਈ ਨਾ, ਤੇ ਸੱਜਰਾਂ ਚਵਾਈ ਆ।
ਹਾਂ ਹਾਂਜੀ, ਹਾਂ
ਤੇ ਲਾਲਾ ਮੱਲੇ ਸਾਹਿਬ ਆਪਣੇ 5.75 6 ਮਹੀਨੇ ਦੇ ਲਗਭਗ ਚੱਲ ਗਈ। ਐ ਉਹੀ ਇੰਨਾ ਹਿਸਾਬ ਹੋ ਜੇ ਤੇ ਪਹੂ ਭੱਜ ਜਾਂਦਾ ਵਾ, ਇਹ ਤਾਂ ਵੀ 5 ਕਿਲੋ ਤੋਂ ਬਾਹਰ ਦੇਣ ਡਈ ਆ।
ਭੱਜ ਜਾਂਦਾ ਜੀ, ਵੀ ਦਿੱਤੀ ਜਾਂਦੀ ਆ।
ਤੇ ਅਜੇ ਛਟਾਨੇ ਤਾਂ ਹੀ ਥਣ ਫੜਾਣਾ, ਪਿੱਛੇ ਨੇ 2 ਮਹੀਨੇ ਭੱਜਣਾ।
ਵੀ ਚੰਗਾ ਆਪਾਂ ਕਹਿ ਲਈਏ ਨਾ ਵੀ ਚੱਲ ਗੁਣ ਵੀ ਕਹਿ ਲਈਏ ਵੀ ਚੰਗੇ ਕਰਤੂਤ ਵਾਲੇ ਪਸ਼ੂ ਆ।
ਹਾਂ ਹਾਂ, ਨਹੀਂ ਤੇ ਰਾਜ ਸਿੰਘ ਜਦੋਂ 4 ਮਹੀਨੇ ਪਹੂ ਨੂੰ ਹੋ ਜਾਂਦੇ, ਉਦੋਂ ਪਹੂ ਭੱਜ ਤਰੀਕੇ ਹੋ ਜਾਂਦਾ।
ਹਾਂ ਹਾਂ, ਵੀ ਇੱਥੇ 7-8 ਮਹੀਨੇ ਦੀ ਆਖੀ ਦਾ ਵੀ ਚਲੋ ਛੱਡ ਵੀ ਦਈਏ।
ਹਾਂਜੀ, ਛੱਡ ਦਈਏ, ਇਹ ਕਰਮਾਂ ਵਾਲੀ ਹੈ, ਜੇ ਇਹਨੇ ਕੋਈ ਪਰਵਾਹ ਨਹੀਂ, ਸੱਜਰਾਊ ਆ ਬੱਲ ਮੁੜ ਕੇ ਪੀਂਦੀ ਰਹੂ ਭਾਈ।
ਹਾਂ, ਕੋਈ ਚਾਹ ਪਾਣੀ ਨੇ ਬਣਾਈ ਜਾਣਾ ਹੈ। ਹਾਂ, ਇਹ ਨਹੀਂ ਵੀ ਗੱਲ ਕਿਸੇ ਨੇ ਮਾਲਾ ਗਜਰੇਲਾ ਜਾਂ ਪੰਜੀਰੀ ਬਣਾਈ ਆ ਤੇ ਚਾਹ ਵੀ ਨਾਲ ਬਣਾਉਂਗੀ ਕਰਮਾਂ ਵਾਲੀ।
ਹਾਂ, ਉਹ ਤੇ ਮਿੱਠੀ ਗੱਲ। ਹਾਂ, ਉਹ ਤੇ ਚੱਲ ਚੱਲ ਚੱਲ
ਲਓ ਵੀ ਠੀਕ ਆ ਜੀ। ਬਾਕੀ ਝੋਟੀ ਬਹੁਤ ਵਧੀਆ, ਠੀਕ ਆ ਜੀ, ਜਿੰਨੀ ਵੀ ਆ ਸਫਾਈ ਦੇ ਵਿੱਚ ਆ, ਹਵਾਨੇ ਚੱਡੇ ਦੀ ਸਾਫ ਆ ਤੇ ਚੋਣ ਚਾਣ ਦੀ ਬਿਲਕੁਲ ਪੋਲੀ ਹੈ।
ਬਸ। ਐ ਕਿਤੇ ਨਾ ਧਾਰ ਦਾ ਫਰਕ ਹੈ, ਜਿੱਦਾਂ ਸੱਜਰ ਪਹੂ ਦੀ ਚਵਾਈ ਨਾ ਸੱਜਰ ਦੀ ਇੰਨੀ ਪੋਲੀ ਜਾਣੀ ਕਿ।
ਹਾਂਜੀ ਠੀਕ ਆ।
ਹਾਂ,
ਤੇ ਭਾਊ ਜੀ ਦੇ ਦਈਏ ਕਿੰਨੇ ਦੀ ਆਪਾਂ ਅੱਜ?
ਇਹ ਜਿੱਡੀ ਸੀਲ ਸਾਊ ਆ ਤੇ ਜਿੰਨਾ ਦੁੱਧ ਆ ਇਹ ਤੇ ਕਰਦੀ ਤੇ 70 70 ਆ, ਤੇ ਆਪਾਂ ਮਤਲਬ 70 ਨਹੀਂ ਕਰਨਾ, 65 ਨਹੀਂ ਕਰਨਾ, ਹਾਂ ਨਾ ਇਹ 62,000 ਦੀ ਦੇ ਦਾਂਗੇ ਰਾਜ ਸਿਆਂ,
ਹਾਂਜੀ, ਆ ਆ 62,000 ਦੀ,
ਹੋਰ ਯਾਰ ਜਾਣ ਦੋ ਯਾਰ, ਇਹ ਕਿਹੜੀ ਗੱਲ ਆ।
62,000 ਦੀ ਦੇ ਦਾਂਗੇ।
61,000 ਦੀ ਵੀ ਆਹੋ।
ਆਪਣੀ ਪਹਿਲੀ ਵੀਡੀਓ ਰਾਜ ਸਿਆਂ 60,000 ਚੋਂ ਵੀ ਛੋੜ ਛੱਪਾ ਕਰ ਦਾਂਗੇ ਪਹਿਲੀ ਵੀਡੀਓ ਦਾ ਕਰਕੇ।
ਲੈ ਚੱਕੋ, ਠੀਕ ਆ।
ਇਹ ਝੋਟੀ 70 75 ਦੀ ਹੈ, ਜਿੰਨਾ ਦੁੱਧ ਤੇ ਜਿੰਨਾ ਇਹ ਮਤਲਬ ਆਪਣੇ ਨੂੰ ਜਿੰਨਾ ਚਿਰ ਹੋ ਗਿਆ ਰਾਜ ਸਿਆਂ।
ਹਾਂ ਠੀਕ ਆ। ਲਓ ਵੀ ਝੋਟੀ
ਸੀਲ ਸਾਲੀਆਂ ਵਾਲੀਆਂ ਤੇ ਗੱਲਾਂ ਹੀ ਗਾ ਨਾ, ਇਹ ਟੀਕਾ ਲੈਂਦੀ ਹੈ, ਦੋਵੇਂ ਟਾਈਮ ਬਿਨਾਂ ਮਤਲਬ ਟੀਕੇ ਤੋਂ ਮਿਲਦੀ ਆ।
ਪਹਾੜੇ ਤੇ ਮਿਲਦੀ ਆ। ਲਓ ਜੀ 60,000 ਦੀ,
ਹਾਂ,
ਬਾਕੀ ਇਹ ਸੰਧੂ ਸਾਹਿਬ ਕੋਈ ਆਨਲਾਈਨ ਵੀ ਖੜਦਾ, ਮੈਂ ਤੇ ਇਹੋ ਗੱਲ ਆਨਾ ਮੈਂ ਕਿ ਘਰੇ ਆਣ ਕੇ ਚੋਣ, ਠੀਕ ਆ।
ਠੀਕ ਆ। ਆਹ
ਕੋਈ ਆਨਲਾਈਨ ਵੀ ਖੜਦਾ ਵਾ, ਜਦੋਂ ਮੱਝ ਪਹੁੰਚ ਜਾਂਦੀ ਆ, ਕੋਈ 2 ਘੰਟੇ ਦੇ ਵਿੱਚ ਵਿੱਚ ਚੈੱਕ ਪਾਸ ਉਹਦੇ ਕਰਕੇ ਸਾਨੂੰ ਦੱਸ ਦੇਣ। ਕੋਈ ਬਾਅਦ ਚ ਇੱਕ ਦਿਨ ਦੀ ਸਾਡੀ ਜ਼ਿੰਮੇਵਾਰੀ ਆ, ਕੋਈ ਬਾਅਦ ਸਾਡੀ ਜ਼ਿੰਮੇਵਾਰੀ ਨਹੀਂ।
ਬਾਕੀ ਕੋਈ ਲਾਗੇ ਬੰਨੇ ਦਾ ਤੇ ਬੇਸ਼ੱਕ ਆਪਣੀ ਕਿਸੇ ਭੈਣ ਭਰਾ ਨਾਲ ਹੋ ਜਾਂਦੀ, ਆਪਦਾ ਡਾਕਟਰ ਚੜਾਈ ਲਿਆਵੇ।
ਆ ਬਿਲਕੁਲ,
ਹਾਂਜੀ, ਤਸੱਲੀ ਕਰਕੇ।
ਬਸ ਬਸ ਬਸ, ਤਸੱਲੀ ਕਰੋਗੇ। ਅੱਗੇ ਭਾਊ ਜੀ, ਅੱਗੇ ਸੈਕਿੰਡ ਨੰਬਰ ਤੇ ਆਹ ਝੋਟੀ ਕਿਵੇਂ ਆ?
ਹਾਂਜੀ, ਇਹ ਵੀ ਪਿਓਰ ਆਪਣੇ ਪਤਾ ਕੋਈ ਨਹੀਂ ਪਹਿਲੇ ਹੋਵੇ ਦੂਜੇ ਹੋਵੇ, ਇਹ ਗੱਲ ਦਾ ਤੇ ਪਤਾ ਕੋਈ ਨਹੀਂ ਉਹ ਪਹਿਲੇ ਤੇ ਜਾਂ ਦੂਜੇ ਆਏ।
ਇਹ ਵੀ ਆਪਣੇ ਤੋਕੜ ਗੱਬਣੀ ਆ। ਹਾਂ, ਬਾਕੀ ਚਿਹਰੇ ਮੋਹਰੇ ਤੋਂ ਐ ਲੱਗਦੇ ਆ ਸਗੀਆਂ ਭੈਣ, ਕੋਈ ਸਗੀਆਂ ਭੈਣਾਂ ਹੀ ਲੱਗਦੀਆਂ ਨੇ।
ਚਿਹਰੇ ਮੋਹਰੇ ਤੋਂ ਪਹਿਲੇ ਹੀ ਜਾਪਦੀ ਆ। ਹਾਂਜੀ ਹਾਂਜੀ।
ਦੂਜਾ ਸੂਆ ਸੰਧੂ ਸਾਹਿਬ।
ਹਾਂ,
ਠੀਕ ਆ ਜੀ। ਲਓ ਜੀ, ਦੂਜਾ ਸੂਆ, ਤੇ ਇਹ ਕਿੰਨੇ ਮਹੀਨੇ ਦੀ ਗੱਭਣ ਆ ਜੀ?
ਇਹ ਆਪਣੀ ਕੀ ਨਾਮ ਆ, ਚੌਂ ਸਵਾ ਚੌਂ ਦੀ, ਚੌਂ ਦੀ ਆ ਪੱਕਾ ਮਲ, ਚੌਂ ਤੋਂ ਬਾਹਰ ਹੀ ਆ, ਚੌਂ ਦੀ ਲਾ ਲਓ।
ਤੇ ਹਾਂ,
ਬਾਹਰ ਹੀ ਹੋਣਗੇ ਫਿਰ।
ਇਹਦੇ ਥੱਲੇ 8 8.5 ਕਿਲੋ ਦੁੱਧ ਆ ਦੋਵੇਂ ਟਾਈਮ ਪਹਾੜੇ ਤੇ।
ਲਓ ਵੀ ਦੋਵੇਂ ਟਾਈਮ ਦੋਸਤੋ ਪਹਾੜੇ ਤੇ ਆ, ਤੇ 8 ਕਿਲੋ ਦੁੱਧ ਆ ਤੇ 4.25 ਕੁ ਮਹੀਨੇ ਦੀ ਇਹ ਗੱਭਣ ਚੈੱਕ ਪਾਸ ਆ।
ਹਾਂ, ਪਹਾੜੇ ਤੇ।
ਬਾਕੀ ਮੂੰਹ ਮੱਥੇ ਦੀ ਇਹ ਜਿਹੜੀ ਪਹਿਲਾਂ ਆਪਾਂ ਤੁਹਾਨੂੰ ਝੋਟੀ ਦਿਖਾਈ ਹੈ, ਬਿਲਕੁਲ ਇਨ ਬਿਨ ਉਸੇ ਤਰ੍ਹਾਂ ਦੀ ਸ਼ਕਲ, ਉਸੇ ਤਰ੍ਹਾਂ ਦੀ ਸੂਰਤ ਆ ਇਸ ਝੋਟੀ ਦੀ ਵੀ। ਬਾਕੀ ਤੁਸੀਂ ਵੇਖ ਸਕਦੇ ਜੇ, ਮੱਥਾ ਬਿਲਕੁਲ ਬਲੈਕ ਆ, ਠੀਕ ਆ ਜੀ। ਪਲੀ ਪਲੀਤੀ ਪੂਰੀ ਆ, ਸੰਭੀ ਸੁੰਭੀ ਚੰਗੀ ਆ, ਵੇਖੋ ਹਾਈਟ ਮੀਡੀਅਮ ਆ, ਠੀਕ ਆ।
ਇਹ ਰਾਜ ਸਾਹਿਬ 10 11 ਮੱਝਾਂ ਸੱਜਰਾਂ ਚੋਨੇ ਆ ਤੇ ਜਾਣੀ ਕਿ ਸਾਰੀਆਂ ਮੱਝਾਂ ਨਾਲੋਂ ਇਹਦਾ ਦੁੱਧ ਜ਼ਿਆਦਾ।
ਹਾਂਜੀ, ਠੀਕ ਆ।
ਤੇ ਚਵਾਈ ਕਾਹਨੂੰ ਗੱਲਾਂ।
ਜਿਹੜੀ ਕਾਹਨੂੰ ਗੱਲਾਂ।
ਹਾਂ, ਲਓ ਵੀ ਬਾਕੀ ਥਣ ਵੇਖੋ ਦੋਸਤੋ, ਠੀਕ ਆ ਜੀ, ਬਿਲਕੁਲ
ਹਾਂ, ਇਹ ਨਹੀਂ
ਮੈਂ ਨਾ ਸੰਧੂ ਸਾਹਿਬ, ਇਹ ਗਾਂ ਜਦੋਂ ਗੱਭਣ ਹੋਊਗੀ ਕੀ ਚੀਜ਼ ਚੱਡਾ ਹੋਊਗਾ ਇਹਦਾ
ਗਲਾਸਾਂ ਵਰਗਾ ਥਣ। ਹਾਂ
ਰਾਜ ਸਾਹਿਬ, ਇਹ ਨਹੀਂ ਇਹਦਾ ਹੀ 8
ਕਿ ਨਹੀਂ?
ਹਾਂ ਹਾਂ
ਕਿਲੋ ਦੁੱਧ ਦੱਸਤਾ ਵਾ, ਇਹਦਾ 6 ਨਿਕਲੇ, ਇਹਦਾ 7 ਨਿਕਲੇ, 8 ਅਗਲਾ 2 ਭਾਵੇਂ 3 ਟਾਈਮ ਅਗਲਾ ਚਵਾਈ ਕਰੇ ਆਣ ਕੇ।
ਹਾਂ ਹਾਂ।
ਹਾਂ
ਲਓ ਵੀ ਦੋਸਤੋ, ਬਾਕੀ ਦੇਖ ਕੇ ਸਾਰੇ ਭੈਣ ਭਰਾਵਾਂ ਨੂੰ ਖਿਡਾਰੀ ਹੋ ਤੁਸੀਂ, ਪਤਾ ਲੱਗ ਜਾਊਗਾ ਵੀ ਸ਼ੈ ਚੰਗੀ ਆ।
ਹਾਂ,
ਚੱਡੇ ਚੁੱਡੇ ਦੀ ਸਫਾਈ ਬਹੁਤ ਜ਼ਿਆਦੀ ਆ।
ਮੈਂ ਨਾ ਸਫਾਈ ਵਾਲੀਆਂ ਤੇ ਗੱਲਾਂ ਹੀ ਗਾਂ ਰਾਜ ਸਿਆਂ ਤੇ ਕਿਤੇ ਸਫਾਈ ਵਾਲੀਆਂ ਤੇ ਨਾ ਕਿਤੇ ਮੋਗਾ ਹੀ ਆਦੇ।
ਹਾਂ ਆ ਆ
ਮੇਰੇ ਤੋਂ ਤੇ ਬੁੱਢੇ ਤੇ ਬੈਠਾ ਨਹੀਂ ਜਾਣਾ, ਐਂ ਹੀ ਬਸ ਐਂ ਹੀ ਰੂਹ ਆ ਤੇ ਰਾਜ ਸਿਆਂ ਰੂਹ ਤੇ
ਹਾਂ, ਆ ਦੇਖੋ।
ਗਾਂ ਗੱਲਾਂ ਵਾ ਤੇ
ਰੂਹ ਹੁੰਦਾ ਰੂਹ ਜਿਸ ਤਰ੍ਹਾਂ। ਮੇਰੇ ਤੋਂ ਤੇ ਆ ਕਦੀ ਚੋਈਆਂ ਨਹੀਂ, ਉਹ ਮੁੰਡਾ ਹੀ ਚੋਂਦਾ, ਰੂਹ ਆ ਰੂਹ ਲੈ ਕਿਤੇ ਇਸ ਤਰ੍ਹਾਂ ਬਹੁ ਆਂਦੇ ਤੇ ਗਾੜੀ ਕੋ ਕੀਤਾ ਵੇ ਆਪਾਂ ਤੇ ਮੈਂ ਤੇ ਕਦੀ ਚੋਈ ਨਹੀਂ, ਕਿਤੇ ਸੀਲੀਆਂ ਦੀਆਂ ਗੱਲਾਂ ਹੀ ਗਾਂ, ਇਹ ਧਾਰਾਂ ਕੱਢ ਕੇ ਤਦ ਵਿਖਾਈਆਂ, ਸੀਲ ਵਾਲੀਆਂ ਗੱਲਾਂ ਗਾਂ ਵਾ ਦੋਵੇਂ ਹੀ, ਉਹ ਵੀ ਇਸ ਤਰ੍ਹਾਂ ਹੀ ਆ।
ਹਾਂ, ਵੈਰੀ ਗੁੱਡ। ਕੇ ਨਾ ਕੋਈ ਪਤਾ ਨਹੀਂ ਲੱਗਣ ਡਿਆ ਕਿ ਹਾਂ ਹਾਂ, ਵੀ ਸੀਲ ਆ ਬਿਲਕੁਲ, ਵੀ ਸੀਲ ਬਹੁਤ ਜ਼ਿਆਦੀਆਂ ਨੇ।
ਹਾਂ, ਹੱਦੋਂ ਜ਼ਿਆਦੀਆਂ ਸੀਲ ਆ ਤੇ
ਵਿਖਾਉਣ ਦਾ ਆਪਣਾ ਇਹੋ ਇੱਕੋ ਇੱਕ ਮਕਸਦ ਆ ਵੀ ਅੱਗੇ ਕੋਈ ਪਹਾੜਾ ਨਹੀਂ, ਕੋਈ ਪੰਡਾ ਨਹੀਂ, ਬਹੁਤ ਸੀਲ ਠੰਡੀਆਂ ਗਰਮ
ਹਾਂਜੀ।
ਇਹ ਨਾ ਰਾਜ ਸਾਹਿਬ ਦਲੀਲ ਸਾਡੀ ਸੀ ਇਹਨੂੰ ਘਰੇ ਰੱਖਣ ਦੀ, ਵੇਚਣ ਦੀ ਦਲੀਲ ਨਹੀਂ ਕਿ ਇਸ ਲਈ ਦੁੱਧ ਹੀ ਬੜਾ ਤੇ ਅੱਧ ਚ ਆ ਗਈ ਆ, ਪਰ ਆਂਹਦੇ ਹੁੰਦੇ ਆ ਆਪਾਂ ਮਤਲਬ ਵੇਗੀ ਤੇ ਵੇਚ ਦੇਣੀ ਆ, ਵਪਾਰ ਦਾ ਕੰਮ।
ਵਾਲੀਆਂ, ਠੀਕ ਹੈ ਜੀ। ਹਾਂਜੀ, ਆਹ ਵਪਾਰ ਦਾ ਕੰਮ, ਹੋਰ ਵੀ ਪਸ਼ੂ ਆਉਂਦੇ ਜਾਂਦੇ ਰਹਿਣੇ ਇਸੇ ਤਰ੍ਹਾਂ ਹੀ।
ਹਾਂ ਗੱਲ ਆ।
ਤੇ ਇਹ
ਹਾਂਜੀ ਹਾਂਜੀ।
ਬਾਜੀ ਆ ਤੇ ਯਾਰ, ਬਾਜੀ ਆ ਸੰਧੂ ਸਾਹਿਬ।
ਆ ਇਹ ਮੈਂ ਕੋਈ ਸਿਫਤ ਨਹੀਂ ਰਾਜ ਸਿੰਘ ਕਰ ਸਕਦਾ, ਮਤਲਬ ਸੱਜਰ ਵੀ ਨਹੀਂ ਇਹੋ ਜਿਹਾ ਚੱਡਾ ਵਿਖਾਉਂਦੀ ਸੱਜਰ, ਭਾਵੇਂ ਕੋਈ ਸੱਤ ਚਵਾਈਆਂ ਕਰੇ ਦੀਆਂ।
ਬਾਜੀ ਬਾਜੀ ਐਂ ਆ।
ਹਾਂ,
ਤੇ ਇਹ ਅੱਜ ਭਾਊ ਜੀ ਕਿੰਨੇ ਦੀ ਦੇ ਰਹੇ ਆਪਾਂ?
ਇਹ ਆਪਾਂ ਮੰਗਣ ਨੂੰ ਤੇ ਜੋ ਮਰਜ਼ੀ ਮੰਗੀਏ, ਇੱਕ ਹੀ ਰੇ ਆਪਾਂ ਪੌੜੀਆਂ ਉਤਰ ਆਣਾ, ਇਹ 65,000 ਦੀ ਆਪਣੀ ਦੇ ਲੈ ਆ, 65 ਤੋਂ ਥੋੜਾ ਬਹੁਤਾ ਛੋੜ ਛੱਪਾ ਕਰ ਦਾਂਗੇ।
ਹਾਂ, 65 ਦੀ।
ਪਤਾ ਕੀ ਗੱਲ ਸੰਧੂ ਸਾਹਿਬ,
ਹਾਂ,
ਹਾਂ
64,000 ਇਹਦਾ ਮਿਲੂਗਾ ਤੇ ਦੇਣੀ ਆ ਝੋਟੀ, ਨਹੀਂ ਤੇ ਆਪਾਂ ਝੋਟੀ ਨਹੀਂ ਦੇਣੀ।
ਹਾਂ, 64,000।
ਭਾਵੇਂ
ਹਾਂ
ਹਾਂ,
7.5 ਕਿਲੋ ਤੋਂ ਅੰਦਰ ਹੋਵੇ, ਭਾਵੇਂ ਅਗਲਾ ਕੰਡੇ ਤੇ ਇਹਨੂੰ ਰੱਖੇ ਦੁੱਧ ਨੂੰ।
ਠੀਕ ਆ, ਠੀਕ ਆ।
ਹਾਂ, ਹੈਗਾ 8 ਹੀ ਆ, ਪਰ ਆਪਾਂ 7.5 ਕਹਿੰਦੇ ਆ ਕੰਡੇ ਦੇ ਰੱਖਣ ਵਾਲਾ।
ਲਓ ਵੀ ਦੁੱਧ, ਆ ਠੀਕ ਆ ਜੀ।
ਹਾਂ
ਲਓ ਵੀ ਦੁੱਧ ਦਾ ਦੋਸਤੋ ਪੂਰਾ ਦਾਅਵਾ ਹੈ ਵੀ 8 ਕਿਲੋ ਦੁੱਧ ਆ ਤੇ 65,000 ਕੀਤਾ ਮੁੱਲ ਤੇ 1000 ਲੈਸਾ ਵਿੱਚੋਂ
ਹਾਂਜੀ। ਹਾਂ,
ਹਾਂ,
ਤੇ ਬਾਰੀ ਬਾਰੀ ਆ ਤੇ।
64,000 ਦੀ। ਬਾਜੀ ਬਾਜੀ ਕੇ ਇਹ ਵਿਲੱਖਣ ਹੀ ਖੇਡ ਆ, ਠੀਕ ਆ।
ਹਾਂ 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 ਹਾਂਜੀ।
ਬਹੁਤ ਖੂਬਸੂਰਤ ਆ, ਮੂੰਹ ਮੱਥੇ ਦੀ ਕਰ ਗੱਲ ਕਰ ਲਓ, ਠੀਕ ਆ ਜੀ। ਪੂਰਾ ਬਾਡੀ ਸਟਰਕਚਰ ਹੀ ਬਹੁਤ ਸੋਹਣਾ ਕਰਮ ਵਾਲੀ ਦਾ।
ਹਾਂਜੀ,
ਇੱਧਰ ਇੱਕ ਤੋਏ ਤੋਕੜ ਕੱਲੀ ਹੈ ਜੀ।
ਤੇ ਆ ਇਹ ਕਦੀ ਤੇ ਆਪਣੇ ਤੋਂ ਹੀ ਮੱਝ ਆ, ਕੀ ਨਾ ਹੋ ਗਏ ਇਹਨੂੰ 3.5 3.75 ਮਹੀਨੇ ਸੂਈ ਨੂੰ। ਇਹ ਆਪਾਂ ਐਵੇਂ ਆਖੀਏ ਮੁੱਲ ਲਿਆਂਦੀ, ਜੇ ਆਪਾਂ ਸੱਜਰ ਲਿਆਂਦੀ ਸੀ, ਇਹਦਾ ਕੱਟਾ ਉਦੋਂ ਮਰ ਗਿਆ ਸੀ, ਇਹ ਆਪਾਂ ਘਰੇ ਹੀ ਟਿਕਾਈ ਆ।
ਅੱਛਾ ਅੱਛਾ ਜੀ, ਠੀਕ ਆ।
ਇਹਨੂੰ 1 ਮਹੀਨਾ ਜਾਂ 25 ਦਿਨ ਹੋ ਗਏ ਨਵੀਂ ਹੋਈ ਨੂੰ ਆਪਣੇ ਮਾਲੀ ਕੋਲੇ ਹੀ। ਤੇ ਕੀ ਚੱਕਰ ਆ, ਇਹਦੇ ਥੱਲੇ ਹੋਊਗਾ 7 ਕਿਲੋ ਦੁੱਧ, 7.5 ਕਿਲੋ।
ਅੱਛਾ ਜੀ, 7 7.5, ਠੀਕ ਆ ਜੀ,
ਹਾਂ ਰਾਜ ਇਹ ਨਹੀਂ ਆਪਾਂ 9-10 ਦੱਸਣਾ, ਜਿੰਨਾ ਹੈਗਾ ਓਨਾ ਦੱਸਣਾ
ਬਿਲਕੁਲ ਜੀ। ਲਓ ਵੀ ਕੱਦ ਕੁੱਦ ਦਾ ਪੂਰਾ ਵੱਡਾ ਮਿੱਤਰੋ, ਕੋਈ ਛੋਟਾ ਕੱਦ ਨਹੀਂਗਾ ਮੇਰਾ ਭਰਾ, ਕੋਈ ਵੀ ਦੂਰੋਂ ਨੇੜੇ ਤੁਰਦਾ ਤੇ ਇੱਕ ਆਈਡੀਆ ਲਾ ਕੇ, ਠੀਕ ਆ ਜੀ।
ਬਾਕੀ ਸੰਧੂ ਸਾਹਿਬ, ਅੱਖ 'ਚ ਨਿਸ਼ਾਨ ਹੈਗਾ ਜੇ, ਬਰਡੀ ਨਹੀਂ ਜੇ, ਤੁਸੀਂ ਵੀ ਵਿਖਾ ਦਿਓ ਭੈਣ ਭਰਾਵਾਂ ਨੂੰ ਜ਼ਿਆਦਾ ਕਰ ਮਾਰ ਕੇ
ਹਾਂ ਠੀਕ ਆ ਜੀ, ਕੋਈ ਦਿਖਾ ਦਿਓ ਇਹਨੂੰ, ਇਹਨੂੰ ਕਰਦੇ ਆ ਜੀ।
ਬਸ।
ਆਹ ਦੇਖੋ ਜੀ, ਠੀਕ ਆ।
ਇਧਰੋਂ ਹੀ ਵਿਖਾ ਦਿਓ।
ਹਾਂ, ਦੋਵੇਂ ਅੱਖਾਂ ਵੇਖ ਲਓ, ਠੀਕ ਆ ਜੀ। ਇੱਕ ਅੱਖ ਦੇ ਵਿੱਚ ਥੋੜਾ ਜਵਾਬ ਹੈ, ਇੱਕ ਇੱਧਰ ਪੂਰੀ ਚੱਕਰੀ ਬਣਦੀ ਆ, ਉਧਰਲੇ ਬੰਨੇ ਵੀ ਜਵਾਬ ਆ ਤੇ ਇੱਧਰ ਮਾੜੇ ਅੱਧਾ ਜਵਾਬ ਹੀ ਹੈ।
ਤੇ ਹੈਡ ਫੁੱਲ ਆ, ਕੋਈ ਨਿੱਕੀ ਜੀ ਨਹੀਂ, ਇਹ ਪੂਰੀ ਮਲਾਂ ਦੇ ਹੁੰਦੇ ਕਿਤੇ ਨਾ।
ਹਾਂ ਨਹੀਂ, ਕੱਦ ਬਹੁਤ ਪੂਰਾ ਕੇ 7.5 ਕਿਲੋ ਦੁੱਧ।
ਹਾਂ, ਆ 7.5 7.75 ਇੰਨਾ ਦੁੱਧ ਆ।
ਮਾਲੀ ਆਪਣੇ ਨੀਲੀ ਰਾਵੀ ਤੋਂ ਸੌਰੀ ਆ।
ਆਪਣੀ ਨੀਲੀ ਰਾਵੀ ਤੋਂ ਸੌਰੀ ਆ।
ਠੀਕ ਹੈ ਜੀ।
ਹਾਂਜੀ,
ਲਓ ਵੀ ਮਾਲੀ ਦੋਸਤੋ ਭਾਊ ਉਹਨਾਂ ਦੇ ਕੋਲ ਨੀਲੀ ਰਾਵੀ ਦਾ ਘਰੇ ਆ, ਕੋਈ ਵੀ ਭੈਣ ਭਰਾ ਆਉਂਦਾ ਵੇਖ ਲੇ।
25 ਦਿਨ ਮਹੀਨਾ ਹੋ ਗਿਆ ਇਹਨੂੰ, ਆਪਾਂ ਖਾਲੀ ਕਰਕੇ ਦੇਣੀ ਆ, ਉਤਰਾ ਸੌਰੀ ਕੋ ਆਪਣੇ ਕੋ ਮਾਲੀ ਆ।
25 ਕੁ ਦਿਨ ਹਾਂ, ਚਲੋ ਨਿਕਲ ਆਵੇ
ਹਾਂ,
ਬਾਕੀ ਸੰਧੂ ਸਾਹਿਬ, ਆਪਾਂ ਟੀਕਾ ਲਾ ਕੇ ਚੋਈ ਦੀ ਆ, ਆਪਾਂ ਮਾਲ ਜ਼ਿਆਦਾ ਚੋਣਾ ਹੁੰਦਾ, ਮੇਰੇ ਕੋਲ ਇੰਨਾ ਸਮਾਂ ਨਹੀਂ ਹੁੰਦਾ।
ਕਿਸਮਤ ਆ ਕਿਸੇ ਦੀ। ਹਾਂ ਆ
ਆਪਾਂ ਟੀਕਾ ਲਾ ਕੇ ਤੇ ਵੰਡ ਪਾ ਕੇ ਬਹਿ ਜਾਈਦਾ ਸਰ,
ਇਹ ਟੀਕਾ ਲਾ ਲਈਦਾ ਇਹਨੂੰ।
ਕੋਈ ਇਹਦੇ ਗਾੜੀ ਗੂੜੀ ਨਹੀਂ ਖਲੋਣ ਦੀ ਲੋੜ ਪੈਂਦੀ, ਮਾੜਾ ਟੀਕਾ ਲਾਈਦਾ ਤੇ ਉਸੇ ਵੇਲੇ ਹੀ ਬਸ।
ਹਾਂ ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ।
ਵੰਡ ਅੱਗੇ ਰੱਖ ਕੇ ਚੋਲੀ।
ਤੇ ਮੁੱਲ ਇਹਦਾ ਉੜਦੀਆਂ ਵਾਲਾ ਹੀ ਆ ਰਾਜ ਸਿਆਂ।
ਤੇ ਕਿੰਨਾ ਕੁ ਭਾਊ ਮੁੱਲ ਕਰਦੇ ਆ?
ਮੁੱਲ ਇਹਦਾ ਆਪਾਂ ਕੋਈ 65 ਨਹੀਂ, ਕੋਈ 60 ਤੋਂ ਵੀ ਗੱਲ ਕਦੀ ਦੋ ਡਾ ਦੇਣੇ ਆ,
ਹਾਂ, 60 ਤੋਂ 58 ਦੀ,
ਇਹ ਨਹੀਂ ਜਾਵੇ ਯਾਰ,
58,000 ਤਿੰਨ ਹੀ ਡਾ ਦਿੰਨੇ ਆ।
3 57 ਦੀ।
57,000 ਦੀ ਦੇਣੀ ਆ, ਇਹ ਤੋਂ ਘੱਟ ਨਹੀਂ।
ਹਾਂ
57,000 ਦੀ ਆਪਣੀ ਦੇ ਲੈ ਆ, ਭਾਵੇਂ ਕੋਈ 5 ਦਿਨ ਦੀਆਂ
ਠੀਕ ਆ ਜੀ,
ਫੁੱਲ ਹੈਗਾ ਫੁੱਲ ਤੇ
ਚੁਆਈਆਂ ਕਰੇ, ਪੰਜ ਚੁਆਈਆਂ ਕਰੇ।
ਠੀਕ ਆ। ਲਓ ਵੀ ਇਹ 57,000 ਦੀ ਮਿਲ ਜੂਗੀ, ਠੀਕ ਆ ਜੀ।
ਹਾਂ,
ਤੇ ਦੁੱਧ ਕਰਮ ਵਾਲੀ ਥੱਲੇ ਜਿਵੇਂ ਆਪਾਂ ਕਹਿ ਦਈਏ ਨਾ ਵੀ ਨਾਰਮਲ ਵੀ 8-9 ਲੀਟਰ ਵਾਲੀ ਕੋਈ 80 85 75 ਲਾਉਣਾ ਕਿਸੇ ਨੇ, ਉਹਦੇ ਨਾਲੋਂ ਚੰਗੀ ਹੈ, ਕੱਦ ਵੱਡਾ।
7 7.5 ਕਿਲੋ ਦੁੱਧ ਆ। ਤੇ ਬਾਕੀ ਕੀ ਨਾਮ ਆ, ਇਹ ਕਿਹੜੀ ਗਾਂ ਵਾ, ਇਹਨੇ ਬਣੀ ਨਿਕਲ ਆਉਣਾ ਵਾ, ਇਹ ਕਿਹੜੀ ਗਾਂ ਵਾ, ਇਹਨੇ ਫੇਰ ਖਾਣਾ ਕਰਮ ਵਾਲੀ ਨੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਬਾਕੀ ਥਣ ਥੁਣ ਜਿਹੜਾ ਬਿਲਕੁਲ ਸਾਈਜ਼ ਵਿੱਚ ਅਗਲਾ ਪਿਛਲੇ ਨਾਲ ਪਿਛਲਾ ਬਿਲਕੁਲ ਬਰਾਬਰ। ਤੇ ਚੋਣ ਚਵਾ ਦੀ ਮੇਰਾ ਭਰਾ ਜਿੱਦਾਂ ਮਰਜ਼ੀ ਤਸੱਲੀ ਕਰੋ ਇੱਥੇ।
ਕਿ ਧਾਰ ਦਾ ਫਰਕ ਨਹੀਂਗਾ, ਕੋਈ ਵੀ ਆਨਲਾਈਨ ਮੰਗਾਉਂਦਾ, ਕੋਈ ਥਣ ਚ ਵਾਧ ਘਾਟ ਹੋਵੇ ਆਪਣੀ ਜ਼ਿੰਮੇਵਾਰੀ ਆ।
ਬਸ ਠੀਕ ਆ, ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਠੀਕ ਆ ਜੀ। ਐਂਡ ਪੁਆਇੰਟ ਜਿਹੜੀ 57,000 ਦੀ ਇਹ ਤੁਹਾਨੂੰ ਮਿਲ ਜੂਗੀ ਅੱਜ, ਠੀਕ ਆ ਜੀ।
ਹਾਂ,
ਕਸਰਾਂ ਕੁਸਰਾਂ ਕੱਢ ਕੇ ਮਾਨ ਤਾਨ ਛੋਟ ਚੱਪੇ ਕਰਕੇ।
ਇਹਨੇ ਪੌੜਦੀਆਂ ਵਾਲਾ ਮੁੱਲ ਕੀਤਾ ਉਹਦੇ, ਆਂਦੇ ਹੁੰਦੇ ਉਸ ਤਰ੍ਹਾਂ ਦੇ ਕੁੜੀ ਆ ਵੀ ਇਹ 65 70 ਹੀ ਕਰਨ ਡਈ ਆ, ਪਰ ਪੌੜਦੀਆਂ ਵਾਲਾ ਮੁੱਲ ਕੀਤਾ ਰਾਜ ਸਿਆਂ।
ਹਾਂ ਹਾਂ, ਪਰ
ਦੱਸੇ
ਪਹਿਲੀ ਵੀਡੀਓ ਆ ਸਾਰੀਆਂ।
50,000 ਦੀ ਦੇ 2 ਨੰਬਰ ਦਾ ਜਿੱਦਾਂ ਖਾਤੇ ਦਾ
ਆ ਹਾਂ, 7 ਕਿਲੋ ਤੋਂ ਬਾਹਰ ਬਾਹਰ ਦੁੱਧ।
ਆ ਵਜਨ ਵਟਾ ਜਿੱਡਾ, ਬਿਲਕੁਲ ਬਿਲਕੁਲ। ਆਹ ਬਹੁਤ ਵਧੀਆ।
ਚੱਲ ਆ ਨਹੀਂ ਹੁੰਦਾ,
ਇੱਧਰ ਇੱਕ ਹੋਰ ਤੁਹਾਨੂੰ ਦੋਸਤੋ ਇੱਕ ਐਨੀਮਲ ਦਿਖਾਉਣੇ ਆ, ਵੈੜ ਆ, ਠੀਕ ਹੈ ਜੀ। ਕੱਦ ਕਾਠ ਇਹਦਾ ਵੀ ਕਰਮ ਵਾਲੀ ਦਾ ਲਹਿਦਾ ਹੀ ਆ, ਵੱਡੇ ਕੱਦ ਕਾਠ ਵਿੱਚ ਆ, ਮਗਰ ਬੱਚਾ ਮੇਲ ਕਾਫ ਆ।
ਦੁੱਧ ਚੰਗਾ ਬਾਕੀ।
ਇਹ ਕਿੰਨੇ ਕੁ ਸਮੇਂ ਦੀ?
ਇਹਨੂੰ ਅੱਜ ਮੇਰੇ ਹਿਸਾਬ ਚ ਕੋਈ 10 11 ਦਿਨ ਹੋ ਗਏ ਸੂਈ ਨੂੰ ਰਾਜ ਸਿਆਂ।
ਲਓ ਜੀ, 10 11 ਦਿਨਾਂ ਦੀ ਸੂਈ ਆ।
ਐਂ ਕੱਢ ਲਾ ਪੁੱਤ।
ਐਨੂੰ ਤੋਰ ਲਾ, ਕੋਈ ਨਹੀਂ।
10-11 ਦਿਨਾਂ ਦੀ ਸੂਈ ਹੈ ਤੇ ਭਾਊ ਜੀ ਇਹ ਕਿੰਨੇ ਕੁ ਦੁੱਧ ਤੇ ਆ ਗਈ ਹੁਣ?
10 11 ਦਿਨਾਂ ਦੀ ਸੂਈ। ਇਹ ਦੁੱਧ ਮੇਰੇ ਹਿਸਾਬ ਚ 14-15 ਦੇ ਵਿੱਚ ਰਾਜ ਸਿਆਂ ਆਰਾਮ ਨਾਲ ਦੇ।
14 15
ਬਾਹਰ ਆ, 15 ਤੋਂ ਬਾਹਰ ਹੀ ਆ।
ਹੈ, 15 ਤੋਂ ਬਾਹਰ ਹੀ ਆ। ਗਰਲਾਲ ਤੂੰ ਚਵਾਈ ਕਰਦਾ ਫਿਰ ਸਾਰੀ ਹਨਾ।
ਹਾਂ, ਦੁੱਧ ਵਾਲੀ ਪਾਈਏ ਤਾਂ ਝੂਠ ਵੀ ਮਾਰਨਾ ਰਾਜ ਸਿਆਂ।
ਹਾਂ ਲਓ ਜੀ, ਠੀਕ ਆ। ਤੇ 15 ਲੀਟਰ ਤੋਂ ਦੋਸਤੋ ਬਾਹਰ ਦੁੱਧ ਆ ਤੇ 10-11 ਕੁ ਦਿਨਾਂ ਦੀ ਸੂਈ ਹੈ, ਬੱਚਾ ਮਗਰ ਆ।
ਸਾਡੀ ਰਾਜ ਹਾਲਤ ਆ, ਕਿਲੋ ਘੱਟ ਦੱਸਣਾ, 14 ਕਿਲੋ ਤੋਂ ਬਾਹਰ ਬਾਹਰ ਦੁੱਧ ਆ।
ਆ ਜੀ ਆ ਜੀ, ਉਹ ਸਵਾਦ ਹੀ ਆ, ਕਿਲੋ ਖੰਡ ਘੱਟ ਦੱਸੋ, ਚਲੋ ਕੋਈ ਭੈਣ ਭਰਾ ਵੱਧ ਚੋਵੇ ਫਿਰ ਸਵਾਦ ਆਉਂਦਾ।
ਹਾਂਜੀ ਹਾਂਜੀ, ਦੱਸਣ ਨੂੰ ਜਿਸ ਤਰ੍ਹਾਂ ਹਵਾਨਾ ਪਾਟਣ ਤੇ ਆਏ ਦਾ ਭਾਵੇਂ 17 ਦੱਸ ਦੇ, ਪਰ ਆਪਾਂ ਚਵਾਉਣਾ ਵਾ,
ਹਾਂ ਹਾਂ ਬਿਲਕੁਲ ਜੀ ਬਿਲਕੁਲ।
ਕੋਈ ਘੋੜਾ ਵਾ ਦੇ।
ਘੋੜਾ ਘੋੜਾ ਕੇ ਕੱਦ।
ਆ ਚਵਾਉਣਾ ਵਾ। ਤੇ ਮੁੱਲ ਇਹਦਾ ਉੜਦੀਆਂ ਵਾਲਾ ਹੀ ਆ।
ਹਾਂ ਲਓ ਵੀ ਆਹ ਦੋਸਤੋ ਕੱਦ ਹਾਈਟ ਪੂਰੀ ਆ, ਵੱਡੀ ਆ, ਕੋਈ ਛੋਟੀ ਨਹੀਂ ਗੀ।
ਬਾਕੀ ਕੀ ਨਾ ਰਾਜ ਸਿੰਘ, ਜੇ ਹਰੇ ਹਰੇ ਨਹੀਂ ਤੁਰੇ, ਜੇ ਹਰਿਆ ਪੈਣ ਲੱਗ ਪਏ ਤੇ ਮੇਰੇ ਹਿਸਾਬ ਚ 20 ਨੂੰ ਟੱਚ ਕਰ ਸਕਦੀ ਆ।
ਹਾਂ ਲਓ ਜੀ, ਠੀਕ ਆ ਜੀ। ਸੋ ਨਖੇੜ ਨਖੂੜ ਆਪਸੀ ਥਾਣਾ ਦਾ ਚੰਗਾ ਤੇ ਚਾਰੇ ਥਾਣਾ ਤਕਰੀਬਨ ਕੋਈ 2-2 4-4 ਇੰਚ ਵਿੱਚ ਗਾਇਬ ਆ, ਠੀਕ ਆ।
ਹੋਰ ਫੌਜੀ ਸਾਹਿਬ ਵਧੀਆ।
ਤੇ ਵੈੜ ਵੱਡੀ ਆ, ਕੱਦ ਕਾਠੀ ਵਾਲੀ ਆ ਤੇ ਦੁੱਧ ਇਸ ਵਕਤ 15 ਲੀਟਰ ਤੋਂ ਬਾਹਰ ਆ। ਕੋਈ ਚੰਗੀ ਸੇਵਾ ਵਾਲਾ ਵੀਰ ਲੈ ਜਾਂਦਾ, ਕੋਈ 18 17 18 ਲੀਟਰ ਵੀ ਦੁੱਧ ਦੇ ਸਕਦੀ ਆ, ਠੀਕ ਆ।
ਬਾਕੀ ਤੁਹਾਨੂੰ ਧਾਰਾ ਮਾਰ ਕੇ ਵਿਖਾਉਣੇ ਆ ਬੱਚਾ ਛੱਡੋ।
ਕੋਈ ਗੱਲ ਨਹੀਂ, ਬੱਚਾ ਲਾ ਦਿੰਦੇ ਆ, ਕੋਈ 2-2 4-4 ਧਾਰਾਂ ਮਾਰ ਕੇ ਥਾਣ ਪਾਸ ਆਪਾਂ ਕਰਾ ਦਿੰਦੇ ਆ, ਠੀਕ ਆ ਜੀ। ਤੇ ਇਹ ਵੈਸੇ ਭਾਊ ਜੀ ਅੱਜ ਦੇ ਕਿੰਨੇ ਦੀ ਦਈਏ ਆਪਾਂ ਫਿਰ?
ਇਹ ਕੋਈ 50 ਨਹੀਂ, ਕੋਈ 45 ਨਹੀਂ, ਹਾਂ ਨਾ 40,000 ਚ ਛੋੜ ਛੱਪਾ ਰਾਜ ਸਿੰਘ ਕਰਦਾ ਆ
40,000 ਚੋਂ, 40 ਚੋਂ
ਹੋਰ ਯਾਰ ਛੱਡ ਦੋ ਯਾਰ,
39,000 ਜਿਸ ਨੂੰ 38,000 ਦੀ ਦੇ ਲੈ ਰਾਜ ਸਿੰਘ,
39, 38 ਦੀ।
38,000।
38,000 ਦੀ ਆ।
ਚਲੋ 38,000 ਦੀ ਹੈ ਦੋਸਤੋ ਵੈੜ ਤੁਹਾਨੂੰ ਮਿਲ ਜੂਗੀ ਅੱਜ, ਠੀਕ ਆ ਜੀ। ਤੇ
ਭਾਵੇਂ ਕੋਈ ਐ 14 ਡੱਬੇ 14.5 ਦਲੀਲ ਨਾਲ ਠੰਡਾ ਕਰਕੇ ਮਾਰੇ ਤੇ।
ਬਿਲਕੁਲ
ਹਾਂਜੀ,
ਆ ਬੰਨਿਓ,
ਬਿਲਕੁਲ ਬਿਲਕੁਲ। ਲਓ ਵੀ ਇੱਧਰ ਦੋਸਤੋ ਪਸਮ ਆਈ ਹੈ, ਠੀਕ ਆ ਜੀ। ਤੇ ਬਾਕੀ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਤੇ ਤਾਂ ਜੋ ਕਿਸੇ ਵੀਰ ਨੇ ਆਨਲਾਈਨ ਤਸੱਲੀ ਕਰਨੀ ਹੈ।
ਆ ਮੈਨੂੰ ਸਮਝ ਨਹੀਂ ਲੱਗਦੀ ਰਾਜ ਸਾਹਿਬ, ਆ ਬੱਚੇ ਦੀ ਬੰਨ ਵਿਖਾ ਦਿਓ ਕਿਹੜੀ ਵੈਰਾਈਟੀ, ਮੈਨੂੰ ਸਮਝ ਨਹੀਂ ਲੱਗਦੀ ਵੀ ਬੰਨ ਹੀ ਕੁੜੀ ਇੱਕ ਚੱਪਾ ਵਾ।
ਆਹਾ ਸਾਹੀਵਾਲ ਦੇ ਵਿੱਚ ਆ ਗਿਆ ਬੱਚਾ ਜੇ, ਬਹੁਤ ਵਧੀਆ ਜ਼ੋਰ।
ਆ ਹਾਂ ਬਸ
ਥਣ ਬੜਾ ਵਧੀਆ ਲੱਗਾ ਕੋਈ ਥਣ ਗੁੱਲ ਨਾ।
ਹਾਂ
ਕਹਿਣ ਨੂੰ ਗੱਲਾਂ, ਚਵਾਈ ਬਹੁਤ ਵਧੀਆ,
ਹਾਂ ਹਾਂ ਆਹ ਦੇਖੋ ਜੀ, ਠੀਕ ਆ।
ਬਾਕੀ ਵੰਗਾ ਪਾਉਣਾ ਹੋਵੇ ਭਾਵੇਂ ਵੰਗਾ ਹੀ ਪਾ ਲਓ।
ਉਹ ਪਾਉਣਾ ਆਪਦੀ ਖੁਸ਼ੀ ਹੈ, ਨਹੀਂ ਪਾਉਣਾ ਨਾ ਪਾਵੇ, ਆ ਲੱਤਾਂ ਗੱਡ ਕੇ ਖੜੀ ਕਰਮਾਂ ਵਾਲੀ।
ਹਾਂਜੀ ਹਾਂਜੀ,
ਹਾਂ ਲਓ ਜੀ, ਇਹ ਮਗਰਲੇ ਥਣ ਕਰੋ ਚੈੱਕ ਦੋਸਤੋ, ਕੋਈ ਕਿਸੇ ਰਕਮ ਦਾ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ ਗੀ, ਇਹੋ ਚੀਜ਼ ਆਪਾਂ ਚੈੱਕ ਕਰਾਉਣੀ ਆ, ਠੀਕ ਆ ਜੀ। ਬਾਕੀ ਦੁੱਧ ਆਨਲਾਈਨ ਮੇਰਾ ਵੀਰ ਕੋਈ ਤਸੱਲੀ ਕਰਨੀ ਚਾਹੁੰਦਾ ਵੀਡੀਓ ਕਾਲ ਤੇ ਕਰਾ ਲਓ, ਨਹੀਂ ਤੇ 15 ਕਿਲੋ ਤੇ ਤੁਸੀਂ ਜਿਹੜੀ ਇਹ ਵੈੜ ਖਰੀਦ ਲਿਓ, ਠੀਕ ਆ।
ਗੱਲ ਹੀ ਕੋਈ ਨਹੀਂ ਤੇ।
ਤੇ ਇਹ ਅੱਜ ਵੈੜ ਤੁਹਾਨੂੰ ਆਪਾਂ ਦਿਖਾਉਣੀ ਸੀ, ਐਂਡ ਤੋਂ ਐਂਡ ਜਿਹੜੀ 38,000 ਦੀ ਤੁਹਾਨੂੰ ਮਿਲ ਜੂਗੀ ਅੱਜ, ਠੀਕ ਆ ਜੀ। ਤੇ ਤਕਰੀਬਨ ਬਾਕੀ ਮੇਰਾ ਭਰਾ ਰੇਟ ਬਹੁਤ ਜ਼ਿਆਦਾ ਵਾਜਬ ਜਾਇਜ਼ ਰੇਟ ਆ।
ਹੱਦੋਂ ਹੀ ਜ਼ਿਆਦਾ ਇਹੋ ਜਿਹੇ 60 60 65 65 ਦੀਆਂ ਆਪਾਂ ਵੇਖਣੀ ਚਾਹੀਦੇ, ਰੱਬ ਨੇ ਉਹ ਵੀਡੀਓ ਵੇਖੀ ਦੀਆਂ, ਪਰ ਆਪਾਂ ਮਲੰਦ ਹੁੰਦੇ ਆ ਜਾਇਜ਼ ਪਾਈ, ਹੱਦੋਂ ਜਾਇਜ਼।
ਹਾਂ
ਇਹ ਵੀਡੀਓ ਥੋੜੀ ਜਿਹੀ ਆਪਾਂ ਚਿਰ ਬਾਅਦ ਪਾਈ ਤਾਂ ਮਾਲ ਥੋੜਾ ਜਾਇਜ਼ ਪਾਇਆ ਰਾਜ ਸਿਆਂ।
ਬਿਲਕੁਲ, ਤਾਂ ਡਿਸਕਾਊਂਟ ਵਾਵਾ ਦੇਤਾ, ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਉਹ ਤੈਨੂੰ ਦੱਸੀ ਗੱਲ।
ਲਓ ਵੀ ਇਹ ਅੱਜ ਦੋਸਤੋ ਐਨੀਮਲ ਨੇ ਤੇ ਹੋਰ ਭਾਊ ਜੀ ਕੋਈ ਗੱਲਬਾਤ?
ਗੱਲਾਂ ਬਾਤਾਂ ਤੇ ਠੀਕ ਠਾਕ ਆ, ਮਹਾਰਾਜ ਕਿਰਪਾ ਕਰੇ, ਹਰ ਇੱਕ ਨੂੰ ਮਹਾਰਾਜ ਤੰਦਰੁਸਤੀ ਦੇਵੇ।
ਹਾਂ ਹਾਂ ਹਾਂ, ਠੀਕ ਆ। ਹੋਰ ਨਵਾਂ ਸਾਲ ਫਿਰ ਵਧੀਆ ਫਿਰ ਇੰਜੋਏ ਕਰੀ ਜਾਂਦੇ।
ਹਾਂਜੀ, ਮਹਾਰਾਜ ਕਿਰਪਾ ਕਰੇ ਦੀ। ਤੇ ਬਾਕੀ ਆਪਾਂ ਰਾਜ ਸਿਆਂ ਹੁਣ ਬਸ ਨਾ ਚੌਥੇ ਪੰਜਵੇਂ ਦਿਨ ਮੁੜ ਆਵਾਂਗੇ, ਤੇ ਹੁਣ ਸਿਆਲ ਨਿੱਘ ਨੁੱਘ ਲੈ ਲਿਆ, ਮਹੀਨਾ ਕੁ ਰੇਟ ਕਰ ਲਈ ਆ, ਹੁਣ ਮੁੜ ਆਵਾਂਗੇ, ਹੁਣ ਮੁੜ ਆਵਾਂਗੇ ਤੇ ਹੁਣ ਢਿੱਲ ਨਹੀਂ ਕਰਦੇ, ਹੁਣ ਮੁੜ ਆਵਾਂਗੇ।
ਹਾਂ ਆ ਆ ਠੀਕ ਆ, ਵੀ ਹੋ ਗਏ ਚਾਰਜ, ਚਾਰਜ ਹੋ ਗਏ ਹੁਣ। ਚੱਲ ਠੀਕ
ਏਦਾਂ ਦਾ ਸੁਭਾਅ ਚਾਹੀਦਾ ਮੁੜਿਆ ਵਾ ਕੇ।
ਨਹੀਂ ਸਹੀ ਗੱਲ, ਹੁਣ ਮੁੜ ਆਵਾਂਗੇ।
ਆ, ਮੁੜ ਆਵਾਂਗਾ।
ਹੁਣ ਜੁੱਲਾ ਜੱਲਾ ਨਿੱਘਾ ਕਰ ਲਿਆ, ਹੁਣ ਪੰਜੀਰੀਆਂ ਪੰਜੂਰੀਆਂ ਖਾ ਲਈਆਂ, ਖੋਏ ਖਾਏ।
ਹਾਂ ਹਾਂ, ਬਿਲਕੁਲ ਬਿਲਕੁਲ,
ਆਹੋ, ਹੁਣ ਮੈਂ ਮੁੰਡੇ ਨੂੰ ਆਖਿਆ ਹੁਣ ਲਾ ਲਈਏ ਪੱਟਾਂ ਨੂੰ ਤੇਲ ਤੇ ਹੁਣ ਫੜ ਲਓ ਫੜ ਲਓ ਕਰ ਦਈਏ।
ਕਰ ਦੋ ਕਰ ਦੋ, ਤਗੜੇ ਹੋਗੇ।
ਆਹੋ, ਭਾਵੇਂ ਉਮਰ ਬੁੱਢੀ ਹੋ ਗਈ ਆ, ਪਰ ਜਿੰਨੇ ਚਿਰ ਆਂਦੇ ਨਗ ਦੋ ਤਿੰਨ ਲਿਆਈਏ ਨਾ ਵੇਚੀਏ ਨਾ, ਕੋਈ ਸਵਾਦ ਜਿਹਾ ਨਹੀਂ ਆਉਂਦਾ, ਕਿ ਜਿਹੜੇ ਕੰਮ 'ਚ ਪਏ ਹੋਈਏ ਨਾ ਤੇ ਜੇ ਮੱਗ ਕੇ ਕੰਮ ਨਾ ਰਾਜਸਾਂ ਕਰੀਏ ਤੇ ਸਵਾਦ ਨਹੀਂ ਆਉਂਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਨਹੀਂ ਆਉਂਦਾਗਾ।
ਬਾਕੀ ਆਪਾਂ ਸਚਾਈ, ਜਿੰਨਾ ਦੁੱਧ ਕਿਸੇ ਥੱਲੇ ਹੈਗਾ ਰਾਜ, ਪਾਈਏ ਦਾ ਝੂਠ ਨਹੀਂ ਮਾਰਨਾ।
ਸਹੀ ਹੈ ਵੀਰ, ਠੀਕ ਹੈ, ਸਹੀ ਹੈ, ਬਿਲਕੁਲ ਜੀ ਬਿਲਕੁਲ।
ਹਾਂ, ਇੱਕ ਪਾਈਏ ਦਾ ਵੀ ਕੀ ਹੁੰਦਾ, ਇਹ ਕਰੋੜਾਂ ਦੀ ਸ਼ੈ ਝੂਠ ਮਾਰਨਾ, ਸਚਾਈ ਨਾਲ ਮਾਲ ਜਿਹੜਾ ਵਿਕਦਾ
ਬਸ ਬਸ ਬਸ, ਆ ਦੁੱਧ ਦਾ ਵੈਸੇ ਚਾਹੀਦਾ ਵੀ ਨਹੀਂਗਾ, ਤੇ ਚਲੋ ਕਿਲੋ ਖੰਡ ਘੱਟ ਦੱਸ ਕੇ ਦੇ ਦਈਏ, ਚੰਗੀ ਗੱਲ ਆ।
ਭੋਰਾ ਵੀ ਨਹੀਂ। ਹਾਂਜੀ ਹਾਂਜੀ, ਉਹ ਤੈਨੂੰ ਦੱਸੀ ਗੱਲ, ਅਗਲਾ ਆਖੇ ਠੀਕ ਮੱਲਾ।
ਲਓ ਵੀ ਦੋਸਤੋ, ਇਹ ਅੱਜ ਦੋ ਮੱਝਾਂ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾਈਆਂ, ਤੋਕੜ ਗੱਬਣ ਚੈੱਕ ਪਾਸ ਨਾਗਾ। ਇੱਕ ਕੱਲੀ ਤੋਕੜ ਤੁਹਾਨੂੰ ਦਿਖਾ ਦਿੱਤੀ ਹੈ, ਕੋਈ 3 3.5 ਮਹੀਨੇ ਦਾ ਆਈਡੀਆ, ਕੋਈ 7.5 ਕਿਲੋ ਦੁੱਧ ਹਾਜ਼ਰ ਆ। ਬਾਕੀ ਮੇਰਾ ਭਰਾ ਆਣ ਕੇ ਇੱਥੇ ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚੱਲੋ, ਖੁੱਲਾ ਸੱਦਾ ਪੱਤਰ ਹੈ।
ਰਾਜਸਿਆਂ ਚੌਂ ਸਾਢੇ ਚੌਂ ਦੀ ਆ, ਇਹਨੂੰ ਕੋਈ ਮਤਲਬ ਤੋਕੜ ਨਾ ਸਮਝੇ, ਇੰਨਾ ਸੱਜਰ ਵੀ ਭਾਵੇਂ ਕੋਈ ਚੋ ਕੇ ਵੇਖ ਲੇ। ਇਹ ਦੁੱਧ ਮੈਂ ਡਰਦੇ ਨੇ ਘੱਟ ਦੱਸਿਆ, 7 7.5 ਕਿਲੋ ਦੁੱਧ ਬਾਹਰ ਆ।
ਹਾਂ ਠੀਕ ਆ, ਠੀਕ ਆ, ਠੀਕ ਆ,
ਹਾਂ, ਇਹਦੇ ਸੱਜਰ ਕੋਈ ਸਮਝੇ ਜਿਹਨੇ ਖੜਨੀ ਸੱਜਰ ਆ।
ਮਤਲਬ ਕੰਡੇ ਤੇ ਚੜਾਉਣ ਵਾਲੇ ਦੁੱਧ ਆ
ਵੀ ਸੱਜਰ ਹੀ ਮੰਨ ਕੇ ਲੈ ਕੇ ਜਾਵੇ। ਹਾਂ
ਆ ਹਾਂ,
ਇਹਨਾਂ ਦੇ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂ, ਕੰਡੇ ਤੇ ਚੜਾਉਣ ਵਾਲੇ ਦੁੱਧ। ਹਾਂਜੀ
ਲਓ ਵੀ ਗੁਰਲਾਲ ਵੀਰ, ਇੱਕ ਨੰਬਰ ਆਪਣੇ ਜ਼ਰੂਰ ਕਰ ਸਾਂਝੇ।
ਹਾਂਜੀ ਜਰੂਰ ਸੰਧੂ ਸਾਹਿਬ, ਨੰਬਰ ਆਪਣਾ 8285953927 ਤੇ 9853592767 ਸੰਧੂ ਸਾਹਿਬ।
ਠੀਕ ਹੈ ਵੀਰੇ, ਠੀਕ ਆ। ਸਤਿ ਸ੍ਰੀ ਅਕਾਲ ਭਾਊ ਜੀ।
ਸਤਿ ਸ੍ਰੀ ਅਕਾਲ।
ਲਓ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ। ਇਸੇ ਤਰ੍ਹਾਂ ਰੂਟੀਨ ਦੇ ਵਿੱਚ ਭਾਊ ਹੋਣੀ ਕੰਮ ਕਰਦੇ ਆ, ਪਸ਼ੂ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੁੰਦੇ ਰਵਾਂਗੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।